ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਹੋਰ ਬਾਈ ਕੀ ਹਾਲ ਚਾਲ ਆ? ਜਾਨਵਰ ਸੈੱਟ ਆ ਸਾਰੇ ਭਰਾਵਾਂ ਦੇ? ਕਰੋ ਸ਼ੌਂਕ ਬਾਈ ਜਾਨਵਰਾਂ ਦਾ ਆਪਣੇ ਦਾ। ਤੇ ਗੁਰਦੀਪ ਬਾਈ ਕੋਲੋਂ ਆਏ ਵੇ ਜਾਨਵਰ ਆਪਣੇ ਕੋਲੇ, ਉਹਨਾਂ ਦੀ ਪੱਠੇ ਪੱਠੇ ਆ ਸਾਰੇ ਇਹ। ਤੇ ਇਹ ਨਰ ਨੇ ਆਪਣੇ ਕੋਲੇ ਬਾਈ। ਕਰੋ ਸ਼ੌਂਕ ਭਰਾ, ਦੱਸੋ ਬਾਈ ਕਮੈਂਟਾਂ 'ਚ ਕਿਵੇਂ ਲੱਗੇ। ਤੇ ਜਿਹੜਾ ਆਹ ਜਾਨਵਰ ਆ ਸਾਹ ਅੱਖਾਂ ਨਾ, ਇਹ ਆਪਣੇ ਕੋਲੋਂ ਲਾਭਾ ਕੋਠੇ ਜਿਹੜਾ ਇੱਕ ਦਾ ਮੁੰਡਾ ਯਾਰ ਬੇਲੀ, ਉਹ ਦੇ ਕੇ ਗਿਆ ਸੀ ਆਪਾਂ ਨੂੰ ਇਹ ਜਾਨਵਰ, ਸਾਹ ਅੱਖਾਂ ਇਹ। ਤੇ ਦੱਸਿਓ ਬਾਈ ਕਿਹੜਿਆਂ ਚੋਂ ਆ। ਤੇ ਇੱਕ ਜਾਨਵਰ ਆਪਣੇ ਕੋਲੇ ਆਹ ਸੀ, ਇਹ ਫੌਜੀ ਬੁੱਗੀਪੁਰ ਵਾਲੇ ਕਬੂਤਰਾਂ ਦੇ ਵਿੱਚੋਂ ਆ। ਤੇ ਇੱਕ ਲਾਭੇ ਨੇ ਆਹ ਜਾਨਵਰ ਦਿੱਤਾ ਸੀ ਆਪਾਂ ਨੂੰ, ਆਹ ਬੈਠਾ ਬਾਈ, ਜਰਨੈਲ ਵਾਲੇ ਕਬੂਤਰਾਂ ਚੋਂ ਆ ਜਾਨਵਰ ਇਹ। ਤੇ ਬਾਕੀ ਆਹ ਬਾਈ ਗੁਰਦੀਪ ਵਾਲੇ ਕਬੂਤਰਾਂ ਚੋਂ ਆ ਬੱਚਾ, ਤੇ ਆਹ ਵੀ ਫੌਜੀ ਵਾਲੇ ਕਬੂਤਰਾਂ ਚੋਂ ਆ। ਤੇ ਇੱਕ ਉਹ ਕਾਲਾ ਚੀਨਾ ਬੈਠਾ ਪਿੱਛੇ, ਉਹ ਵੀ ਬਾਈ ਗੁਰਦੀਪ ਵਾਲੇ ਕਬੂਤਰਾਂ ਚੋਂ ਆਗਾ। ਕਰੋ ਸ਼ੌਂਕ ਬਾਈ ਪੱਠਿਆਂ ਦਾ, ਦੱਸੋ ਬਾਈ ਕਿਵੇਂ ਹੈਗੇ। ਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰਿਓ ਆਪਣੇ ਨੂੰ YouTube ਤੇ। ਬੇਨਤੀ ਹੋਈ ਸਾਰੇ ਭਰਾਵਾਂ ਨੂੰ, ਸਪੋਰਟ ਕਰਿਓ ਵੱਧ ਤੋਂ ਵੱਧ। ਇੱਧਰ ਪੱਠੀਆਂ ਆ ਗਈਆਂ ਬਾਈ ਆਪਣੀਆਂ, ਆਹ ਉਹ ਨਰ ਸੀ ਜਿਹੜੇ ਪਹਿਲਾਂ ਦਿਖਾਏ ਸੀ ਆਪਾਂ, ਇਹ ਆਪਣੀਆਂ ਪੱਠੀਆਂ ਆ ਗਈਆਂ ਬਾਈ। ਤੇ ਆਹ ਮੂਹਰੇ ਇਹੀ ਕੱਢਾਂਗੇ ਪਹਿਲਾਂ, ਬਾਕੀ ਹਜੇ ਹੋਰ ਬੈਠੇ ਹੈਗੇ ਤੇ ਉਹਨਾਂ ਦੀ ਬਾਅਦ ਚ ਪਾਵਾਂਗੇ ਵੀਡੀਓ। ਪਹਿਲਾਂ ਇਹਨਾਂ ਦਾ ਸ਼ੌਂਕ ਕਰੋ ਬਾਈ, ਕਿਵੇਂ ਲੱਗੇ ਬਾਈ। ਇੱਧਰ ਇਹ ਪੱਠੀਆਂ ਨੇ, ਪਹਿਲਾਂ ਨਰ ਦਿਖਾਏ ਸੀ। ਤੇ ਇਹ ਪੱਠੀਆਂ ਸਾਰੀਆਂ ਬਾਈ ਗੁਰਦੀਪ ਵਾਲੇ ਕਬੂਤਰਾਂ ਦੀਆਂ ਹੀ ਆ। ਇਹ ਬਾਈ ਗੁਰਦੀਪ ਵਾਲੇ ਕਬੂਤਰਾਂ ਦੀਆਂ ਸਾਰੀਆਂ ਪੱਠੀਆਂ ਬਾਈ ਇਹ। ਸ਼ੌਂਕ ਕਰੋ ਬਾਈ ਪੱਠੀਆਂ ਦਾ, ਕਿਵੇਂ ਲੱਗੀਆਂ ਦੱਸੋ ਬਾਈ ਸਾਰੇ ਭਰਾ।